ਭੁੱਲ ਕੇ ਨਹੀਂ ਗਿਆ ਪੈਸਾ ਨੂੰ ਓਏ?
ਗਿਆ ਸੀ।
ਕੀ ਕਹਿੰਦੇ?
ਉਹ ਕਹਿੰਦੇ ਹਜੇ ਲਿਆ ਕਣਕ ਜੀ ਵੇਚ ਦਈਏ, ਫੇਰ ਦੇਵਾਂਗੇ।
ਸਾਲੇ ਜੋਗੜੇ ਦਾ ਹੋਵੇ ਕਣਕ ਵੇਚੀ ਨੂੰ, ਮੇਰੇ ਛਾਲੇ ਨੂੰ ਛਾਹ ਵੀ ਨਹੀਂ ਦੇਣ ਦੇ ਮਾਰੇ ਲੋਕਾਂ ਦੇ ਹੈਗੇ ਆ। ਬੱਗਾ ਵੀ ਨਹੀਂ ਦੇ ਕੇ ਗਿਆ ਹੈਗਾ, ਉਹਨਾਂ ਦਾ ਵੀ ਦੇਣਾ ਹੈ ਨਹੀਂਗਾ। ਇਹ ਕੱਟਾਂਗੇ, ਇਹਨਾਂ ਦਾ ਵੀ ਬਾਈਕਾਟ ਕਰਾਂਗੇ ਆਪਾਂ, ਠੀਕ ਆ?
ਹਾਂ ਹਾਂ।
ਹਾਂ, ਤੇ
ਕਿਵੇਂ ਸੇਠ?
ਕੀ ਹਾਲ ਹੈ ਗਿੱਦੀ?
ਵਧੀਆ ਸੇਠ।
ਵਧੀਆ ਵਧੀਆ, ਹੋਰ ਘਰ ਪਰਿਵਾਰ ਸਾਰਾ ਠੀਕ ਆ?
ਹਾਂ, ਠੀਕ ਆ।
ਬੜੇ ਚਿਰ ਤੋਂ ਗੇੜਾ ਮਾਰਿਆ ਓਏ।
ਬਸ ਤੇ ਆਹੀ ਲੋੜ ਪੈ ਗਈ।
ਅੱਛਾ, ਇਹ ਜੀ ਕੀ ਲੋੜ ਪੈ ਗਈ?
ਦੋ ਲੀਟਰ ਦੀ ਬੋਤਲ ਚਾਹੀਦਾ ਕੋਕ ਦੀ।
ਕੋਕ ਦੀ?
ਹਾਂ।
ਦੋ ਲੀਟਰ ਦੀ?
ਹਾਂ।
ਕਿਉਂ, ਕੀ ਗੱਲ, ਕੋਈ ਰਿਸ਼ਤੇਦਾਰ ਆਏ ਨੇ?
ਨਾ, ਲੋ- ਹੋਰ ਰਿਸ਼ਤੇਦਾਰ ਆਏ ਨੇ, ਕੰਮ ਜਿਹਾ ਥੋੜਾ ਜਿਹਾ ਹੁੰਦੀ ਨਹੀਂ ਆ।
ਸਾਲੇ ਦੋ ਤਾਂ ਜਾਣਿਓ ਤੁਸੀਂ, ਦੋ ਲੀਟਰ ਦੀ ਦੱਸ ਕੀ ਕਰੇਗਾ ਹੈਂ? ਤੇਰਾ ਪਿਓ ਕਹਿ ਦਿੰਦਾ ਮੈਨੂੰ ਵੀ ਜਵਾਕ ਜੀ ਨੂੰ ਸਾਵਾਂ ਸਾਵਾਂ ਨਾਲ ਦਿਆ ਕਰ।
ਨਹੀਂ ਸਰ, ਨਹੀਂ ਸੇਠ, ਦੇ ਦੇ ਤੂੰ।
ਉਹ ਐਡੀ ਕੀ ਕਰੇਗਾ?
ਤੈਨੂੰ ਮੈਂ ਵਿੱਚ ਹੀ ਗੱਲ ਦੱਸ ਦਾਂਗਾ।
ਕੀ ਕੰਮ ਆ ਦੱਸ?
ਬੱਗਾ ਤੇ ਗਿੰਦਰ ਮੈਨੂੰ ਰਿਸ਼ਤਾ ਕਰਾਉਂਦੇ ਨੇ, ਉਹਨਾਂ ਨੂੰ ਮਾਨ ਤਾਨ ਕਰਨਾ ਮੈਂ ਉਹਨਾਂ ਦਾ।
ਓਏ ਉਹਨਾਂ ਦੇ ਪਿੱਛੇ ਕਿਉਂ ਲੱਗ ਗਿਆ?
ਕਿਉਂ?
ਉਹ ਬੋਲੇ ਬੰਦੇ, ਉਹ ਤੇਰਾ ਕੋਈ ਉਹ ਨਹੀਂ ਕਰਦੇ ਰਿਸ਼ਤਾ ਰੁਸ਼ਤਾ ਤੈਨੂੰ ਮੈਂ ਸੜੇ ਸਿਰੇ ਦੇ ਸੜੇ ਬੰਦੇ ਨੂੰ ਤਾਂ।
ਨਹੀਂ ਕਰਾਉਣਗੇ ਉਹ।
ਓਏ ਕਿਉਂ ਐਵੇਂ ਕਾਮਲਾ ਹੋਇਆਗਾ, ਘਰ ਲਟਾ ਕਰੀ ਜਾਵਾਂਗਾ ਤੈਨੂੰ ਮੈਂ ਦੱਸਾਂ ਗੱਲ।
ਨਹੀਂ, ਉਹ ਕਹਿੰਦਾ ਮੈਂ ਕਰਾਵਾਂਗੇ।
ਨਹੀਂ ਨਹੀਂ ਨਹੀਂ, ਤੂੰ ਦੂਜੀ ਲੈ ਜਾ ਵੀਹ ਰੁਪਈਆਂ ਵਾਲੀ।
ਤਾਂ ਦੂਜੀ ਦੇ ਦੇ।
ਜਾਂ ਫਰਿੱਜ ਚੋਂ ਕੱਢ ਕੇ ਲਿਆ ਓਏ ਵੀਹ ਰੁਪਈਆਂ ਵਾਲੀ।
ਲਓ।
ਲੈ ਫੜ, ਆ ਲੈ ਜਾ ਵੀਹ ਰੁਪਈਆਂ ਵਾਲੀ।
ਅੱਛਾ।
ਆਹੋ, ਉਹਨਾਂ ਦੇ ਪਿੱਛੇ ਨਾ ਲੱਗੇਗਾ, ਤੈਨੂੰ ਮੈਂ ਦੱਸਾਂ ਗੱਲ।
ਅੱਛਾ।
ਹਾਂ, ਜਾ ਭੱਜ ਜਾ।
ਠੀਕ। ਸੇਠ ਦਾ ਕੰਮ ਬੜਾ ਹੀ ਹੁੰਦਾ, ਕਹਿੰਦਾ ਰਿਸ਼ਤਾ ਵੀ ਨਹੀਂ ਹੋਣ ਦਿੰਦਾ ਸੇਠ।
ਓਏ ਉਹਨਾਂ ਦੇ ਮਲੰਗ ਬੰਦਿਆਂ ਦੇ ਪਿੱਛੇ, ਉਹ ਮਲੰਗ ਬੰਦਿਆਂ ਦੇ ਪਿੱਛੇ ਲੱਗਿਆ ਫਿਰਦਾ, ਕਰਾਈ ਖੜੇ ਨੇ ਤੈਨੂੰ ਡੋਲਾ। ਆ ਦੇਖ ਲੈ, ਐ ਲੁੱਟਦੇ ਨੇ ਲੋਕ।
ਹੂੰ। ਹੋਰ ਇਹਨੂੰ ਕਰਾਉਣਗੇ ਰਿਸ਼ਤਾ ਗਾਹਾਂ ਦੀ।
ਇਹਨੂੰ ਕਰਾਉਣਗੇ ਗਾਹਾਂ ਦੀ ਗਾਹ ਹੋਈ ਖੜਾ ਬਾਹਰ ਨੂੰ ਹੁੰਦੇ ਨੇ ਯਾਰ, ਮਲੰਗ ਬੰਦੇ ਨੇ ਯਾਰ, ਕੋਈ ਹੁੰਦਾ ਰਿਸ਼ਤਾ।
ਹਾਂ।
ਭੈਣ ਦਾ ਤੇਲੂ ਰਾਮ ਨੇ ਪਊਆ ਜਾ ਕੇ ਫੜਾਤਾ। ਤੇਲੂ ਦਾ ਆਪਣਾ ਤਾਂ ਵਾਲੀਆਂ ਡਾਉਂਦਾ ਯਾਰ, ਕੀ ਕਰੀਏ ਇਲਾਜ ਉਹਦਾ। ਮੈਂ ਤਾਂ ਦੋ ਲੀਟਰ ਦੀ ਬੋਤਲ ਮੰਗੀ ਸੀ ਉਹ ਤੋਂ, ਮੈਂ ਮੈਂ ਚੱਕ ਚੂੰਬੜਾ ਜਿਹਾ ਫੜਾਤਾ। ਰਿਸ਼ਤੇ ਦੀ ਗੱਲ ਮਸਾਂ ਚੱਲੀ ਸੀਗੀ, ਕਦੇ ਬੱਗਾ ਚਾਚਾ ਨਾ ਗਾਲਾਂ ਕੱਢਣਾ, ਨਾ ਨੁੱਕਰ ਜੀ ਨਾ ਕਰ ਦੇਣਾ ਕਿ ਰਿਸ਼ਤੇ ਪਿੱਛੇ। ਦੇਖ ਚਾਚੇ ਨੂੰ ਬੜਾ ਕੇ ਕੀ ਕਹਿੰਦਾ, ਖੇਤ ਚੱਲ ਕੇ ਦੇਖਦੇ ਆ।
ਉਹ ਕਿਉਂ ਚਾਚਾ ਆਇਆ ਹੀ ਨਹੀਂ? ਉਹ ਤਾਂ ਮੈਂ ਤਾਂ ਨਹਾ ਕੇ ਵੀ ਆ ਗਿਆ।
ਅੱਛਾ,
ਮਿੰਦੀ ਆਇਆ ਨਹੀਂ ਤੇਰਾ ਸਮਾਨ ਲੈ ਕੇ ਮਿੰਦੀ ਫਿਰ ਹੈ?
ਆਊਗਾ ਮਹਿੰਦੀ, ਵਿਆਹ ਆਊਗਾ। ਵਿਆਹ ਖਾਤਰ ਤਾਂ ਸੌ ਸੌ ਪਾਪੜ ਵੇਲਣੇ ਪੈਂਦੇ ਨੇ।
ਐਂ ਤਾਂ ਗੱਲ ਹੈ, ਮੈਨੂੰ ਤਾਂ ਲੱਗਦਾ ਕਿਹੜਾ ਉਹ ਭਾਈ ਕੋਕ ਮੰਗ ਕੇ ਖੜ ਗਿਆ ਤੂੰ ਤੋਂ ਹੈ।
ਨਾ ਨਾ, ਆਊਗਾ ਆਊਗਾ ਆਊਗਾ, ਪੱਕਾ ਆਊਗਾ।
ਆਊਗਾ?
ਹਾਂ, ਨਾ ਨਾ, ਆਊਗਾ।
ਮੈਨੂੰ ਲੱਗਦਾ ਨਹੀਂ ਆ ਵੀ ਉਹ ਆਊਗਾ, ਉਹਦਾ ਬੰਦਾ ਕੰਜੂਸ ਹੈਗਾ ਹੈ ਕਿਤੇ ਦੀਨਾ।
ਨਹੀਂ, ਆਊਗਾ, ਨਿਗਾਹ ਨਿਗਾਹ ਮਾਰ ਕੇ ਪਾਸੇ ਆਉਂਦਾ ਆਊ।
ਮੈਨੂੰ ਲੱਗਦਾ ਹੋ ਨਹੀਂ ਆਉਂਦਾ, ਉਹ ਆਉਂਦਾ ਝੋਲਾ ਜਿਹਾ ਲਈ।
ਹਾਂ ਹਾਂ,
ਐਂ ਕਰ ਫਿਰ ਲੋਟ ਹੋ ਕੇ ਬਹਿ ਜਾ, ਮੈਨੂੰ ਤਾਂ ਲੱਗਦਾ ਤੇਰਾ ਕੰਮ ਬਣ ਗਿਆ, ਸਮਾਨ ਲਈ ਆਉਂਦਾ।
ਬਲੋਟਾ ਠੀਕ ਆ।
ਜਿਹੜੇ ਲੰਘਦੇ ਆ ਪੰਜ ਚਾਰ ਦਿਨ ਵਧੀਆ ਆ, ਇਹਨੇ ਵੋਟਾਂ ਵੋਟਾਂ ਚੱਲ ਪੈਣਗੀਆਂ, ਵੋਟਾਂ ਵੋਟਾਂ ਵਾਲੀ ਆਉਣ ਲੱਗ ਜੂ।
ਹੁਣ ਨਿਗਾਹਾਂਗੇ ਹੋਰ, ਬਸ ਇਹਨੇ ਹੋਰ ਆਉਣ ਲੱਗ ਜੂਗੀ।
ਦੱਬ ਕੇ ਰੱਖ ਕੰਮ ਨੂੰ ਮਾੜਾ ਲੋਟ, ਉਹਨਾਂ ਨੂੰ ਐਂ ਜੇ ਲੱਗੇ ਉਹਨੂੰ ਵੀ ਮੇਰੇ ਰਿਸ਼ਤੇ ਦਾ ਫਿਕਰ ਕਰਦੇ ਨੇ ਇਹ।
ਹਾਂ ਹਾਂ, ਉਹੀ ਤਾਂ ਗੱਲ ਆ।
ਗੱਲਬਾਤ ਚ ਪੂਰੀ ਚੰਗਾ ਟੈ- ਰੱਖੀ ਕੰਮ।
ਹਾਂ, ਗੌਰ ਚ।
ਚੱਲ ਆ ਜਾਣ ਦੇ, ਕੋਈ ਨਾ, ਦੇਖਦੇ ਆ ਫਿਰ।
ਹਾਂ।
ਆ ਗਿਆ ਚਾਚੇ, ਠੀਕ ਹੋ ਕੇ ਬਹਿ
ਕਹਿੰਦਾ ਚਾਚਾ ਹਾਂ ਬੱਗੇ।
ਠੀਕ ਆ, ਵਧੀਆ ਆ ਗਿਆ।
ਉਹ ਠੀਕ ਆ, ਮਿੰਦੀ ਆ ਗਿਆ ਫਿਰ। ਆ ਹੀ ਗਿਆ ਹੈ।
ਹਾਂ ਯਾਰ ਆ ਗਿਆ ਤੇਰਾ ਸਮਾਨ।
ਲੈ ਘਰ ਕੋਕ ਦਾ ਫਿਰ ਤੂੰ ਬੱਗੇ ਨੂੰ ਪਿਆ ਦੇ।
ਹਾਂ ਬੱਗੇ ਹੀ ਪਿਆ ਨੇ ਕੋਕ ਆਪਾਂ।
ਹਾਂ, ਮੈਂ ਤਾਂ ਫਿਰ ਟੇਕ ਸ਼ੇਕ ਲਾ ਲੂੰ, ਇਹ ਪੀਂਦਾ ਨਹੀਂ।
ਲੈ ਵੀ ਬੱਗੇ ਕੋਕ
ਓਏ ਤੂੰ ਆ,
ਇਹ ਕੀ ਚੁੰਗੜਾ ਜਿਹਾ ਲਈ ਫਿਰਦੇ, ਕੋਈ ਚੱਜ ਦਾ ਤਾਂ ਲੈ ਆਉਂਦਾ।
ਉਹੀ ਮਿਲਿਆਗਾ ਚਾਚਾ,
ਓਏ ਐਡੇ ਪਿੰਡ ਚੋਂ ਤੈਨੂੰ ਆਹੀ
ਐਡੇ ਪਿੰਡ ਚੋਂ
ਉਹੀ
ਮਿਲਿਆ ਤੈਨੂੰ?
ਆਹੀ ਮਿਲਿਆ।
ਮਿਲਿਆ ਮੈਨੂੰ ਕਿਸੇ ਪਾਸੇ ਮਿਲਿਆ ਨਹੀਂ ਕੋਕ ਦੋ ਲੀਟਰ ਵਾਲਾ।
ਦੇਖ
ਮਿਲਿਆ ਤੂੰ ਤੇਲੂ ਰਾਮ ਦੇ ਗਿਆ ਹੋਣਾ।
ਨਹੀਂ ਗਿਆ ਚਾਚਾ ਉਹਦੇ ਮੈਂ।
ਓਏ, ਇਹ ਤੇਲੂ ਰਾਮ ਦੀ ਕਰਤੂਤ ਹੀ ਲੱਗਦੀ ਆ ਮੈਨੂੰ, ਲੱਗਦਾ ਤੂੰ ਉਸੇ ਦੀ ਗਿਆ ਹੈਗਾ।
ਨਾ ਉਸੇ ਦੀ ਗਿਆ,
ਨਹੀਂ ਗਿਆ ਉਸੇ ਦੇ ਮੈਂ।
ਉਸੇ ਦੀ ਗਿਆ ਤੂੰ। ਨਾ ਨਾ ਉਸੇ ਦੇ ਗਿਆ,
ਉਹ ਤੂੰ ਉਹ ਨ- ਮਹਿ- ਮਹਿੰਦਰ ਕੇ ਵਗ ਜਾਂਦਾ ਤੂੰ।
ਮੈਂ ਤੇਰੀ ਤਾਂ ਉਹਦੇ ਗਈ ਨਹੀਂ ਹੈਗਾ।
ਨਾ ਉਸੇ ਦੀ।
ਉਹ ਤੂੰ ਮੰਨ ਜਾ, ਇਹ ਤੇਲੂ
ਨਹੀਂ
ਤੂੰ
ਰਾਮ,
ਯਾਰ, ਨਹੀਂ
ਤੂੰ ਵੀ ਉੱਥੋਂ ਆਇਆ ਹੈ।
ਉਹ ਤੇਲੂ ਰਾਮ ਹੀ ਇਹ
ਮੈਂ ਗਿਆ ਹੈਗਾ,
ਹਾਂ, ਪੂਰੀ ਨਹੀਂ ਦਿੰਦਾ, ਉੱਥੋਂ ਹੀ ਆਇਆ।
ਜਾਗਾ, ਉਹ ਭੈਣ ਦਾ ਚੀਜ਼ ਪੂਰੀ ਦਿੰਦੇ ਹੀ ਨਹੀਂ ਕਿਸੇ ਨੂੰ।
ਨਹੀਂ ਮੈਂ ਗਿਆ ਹੈਗਾ ਉਹਦੇ।
ਉਹ ਤੂੰ ਗਿਆ ਹੀ ਉਸੇ ਦੇ ਆ, ਤੂੰ ਮੰਨ।
ਹਾਂ ਤੇ ਗਿਆ ਸੀ ਉਸੇ ਤੇ ਗਿਆ ਸੀਗਾ,
ਅਸੀਂ ਤੇਰੇ ਰਿਸ਼ਤੇ ਦਾ ਪੂਰਾ ਕਰੀ ਜਾਂਦੇ ਆ ਤੇ ਤੂੰ ਮਾੜਾ ਮੋਟਾ ਸਾਨੂੰ ਦੱਸ ਵੀ ਉਹਦੇ ਗਿਆ ਕਿ ਨਹੀਂ ਗਿਆ।
ਫੇਰ ਤੂੰ ਤੈਨੂੰ ਆਖਿਆ ਤੂੰ। ਹਾਂ,
ਗਿਆ ਸੀ ਚਾਚਾ ਉਹਦੇ ਮੈਂ।
ਗਿਆ ਸੀ ਫਿਰ ਮੈਂ ਜਾ ਕੇ ਆਵਾਂ ਮਾਣੀ ਕੋਲੇ।
ਕੋਈ ਨਾ ਨਾ ਕੋਈ ਨਾ, ਤੇ ਤੂੰ ਬੈਠ ਨਾ। ਤੇਲੂ ਰਾਮ ਨੇ ਕੋਈ ਹੋਰ ਵੀ ਮਗਜ ਮਾਰਿਆ ਹੋਊ ਉਹਦੇ ਨਾਲ, ਉਹ ਸਾਡੇ ਨਾਲ ਉਹਦੀ ਘੱਟ ਬਣਦੀ
ਨਹੀਂ ਮਗਜ ਮਾਰਿਆ ਕੋਈ
ਹਾਂ,
ਬੁਣਦੀ ਹੈਗੀ।
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ ਉਹਨੇ।
ਉਹ ਨਹੀਂ, ਮੈਨੂੰ ਪਤਾ ਹੈਗਾ, ਉਹ ਤੇ ਆਹ ਬੰਦਾ ਹੀ ਇਹ ਜਿਹਾ, ਉਹ ਭਾਨੀ, ਉਹ ਹਰੇਕ ਦੇ ਨਾਲ ਕੰਮ 'ਚ ਲੱਤ ਅੜਾਉਂਦਾ ਉਹ।
ਕਿਹਾ ਹੋਊਗਾ ਉਹਨੇ, ਹਰੇਕ ਦੇ ਮਾਰਦਾ।
ਕਹਿੰਦਾ ਸੀਗਾ, ਕਹਿੰਦਾ ਉਹ ਖਾਣ ਪੀਣ ਵਾਲੇ ਬੰਦੇ ਨੇ ਵੀ।
ਸਾਨੂੰ ਕਹਿੰਦਾ ਸੀ ਉਹ, ਚਾਚੇ ਨੂੰ ਵੀ ਕਹਿੰਦਾ ਸੀ।
ਹਾਂ ਸਾਨੂੰ ਕਹਿੰਦਾ ਸੀ ਖਾਣ, ਉਹ ਚਾਚਾ ਵੀ ਕਹਿੰਦਾ ਸੀ, ਕਹਿੰਦਾ ਖਾਣ ਪੀਣ ਵਾਲਾ ਬੰਦਾ ਉਹਨਾਂ ਨਾਲ ਲੜੀ, ਕਹਿੰਦਾ ਰਿਸ਼ਤਾ ਨਹੀਂ ਕਰਾਉਣਾ ਤੈਨੂੰ ਉਹਨੇ।
ਐਡੀ ਗੱਲ ਕਹਿੰਦੀ ਚਾਚਾ ਆਪਾਂ ਨੂੰ, ਦੇਖ ਲੈ ਯਾਰ।
ਹੋਰ
ਫਿਰ ਜਾ ਕੇ ਆਵਾਂ ਮੈਂ।
ਨਾ ਨਾ, ਤੂੰ ਐਂ ਕਰ, ਤੂੰ ਆ ਬੈਠ, ਤੂੰ ਲਾ ਬੇਗ ਸਿੰਘ, ਮੈਂ ਜਾ ਕੇ ਆਉਣਾਗਾ। ਤੂੰ ਮੈਂ ਜਾ ਕੇ ਆਉਣਾ, ਮੈਂ ਖੜਕਾ ਕੇ ਤੇਲੂ ਰਾਮ ਨੂੰ, ਨਾਲੇ ਉਸੇ ਕੋਲ ਹੀ ਪਿਉਂ ਬੱਤਾ ਸੱਤਾ ਮੈਂ।
ਚੱਲ ਠੀਕ ਆ, ਜਾ।
ਤੁਸੀਂ ਬੈਠੋ, ਤੁਸੀਂ ਬੈਠ ਮਿੰਦੀ, ਲੋਟ ਹੋ ਗਏ ਚਾਚਾ, ਫਿਰ ਤੇਰੇ ਨਾਲ ਕਰ
ਹੈਗਾ
ਹਾਂ
ਗੱਲਬਾਤ ਨਾ, ਮੈਂ ਜਾ ਕੇ ਆਉਣਾ।
ਤੇਰਾ ਪਖਾਈ ਵਾਲੀ ਮਾਰੀ ਸੀ ਉਹਦਾ ਤਾਂ।
ਅੱਛਾ, ਅਸੀਂ ਤਾਂ ਤੇਰਾ ਹੁਣ ਪੂਰਾ ਕਰੀ ਜਾਂਦੇ, ਮੈਂ ਤੇ ਤੇਰੀ ਚਾਚੀ ਜਾਨਾ ਕੱਲ ਨੂੰ।
ਹੋਰ ਮਿੰਤਾਂ ਦੀ ਗੱਲ ਆ ਚਾਚਾ, ਮਿੰਤਾਂ ਦੀ ਗੱਲਾਂ, ਰਿਸ਼ਤਾ ਕਰਾ ਮੈਨੂੰ।
ਹੈ ਰਿਸ਼ਤਾ ਤੈਨੂੰ ਪੱਕਾ ਹੋਈ ਪਿਆ ਵਾ, ਪੰਜ ਚਾਰ ਦਿਨਾਂ 'ਚ ਹੀ ਹੋ ਗਿਆ।
ਚਾਚੀ ਨੂੰ ਨਾਲ ਲੈ ਕੇ ਜਾਈ ਤੂੰ।
ਮੈਂ ਕਹਿੰਦਾ ਅਸੀਂ ਕੱਲ ਨੂੰ ਜਾਂਦੇ ਆ।
ਤੂੰ ਦੋ ਲੀਟਰ ਪੱਕੇ ਹੀ ਕੋਕ ਲਾ ਕੇ ਦਊ ਕੱਲ ਨੂੰ।
ਆਹ ਦੇਖ ਲਾ, ਨਿੱਕੀ ਜਿਹੀ ਚੱਕ ਲਿਆ ਚੂੜਾ ਜਿਹਾ।
ਆਪਾਂ ਉਹਦਾ ਖੈਰ ਛੱਡਾਂਗੇ ਤੇਲੂ ਰਾਮ ਦੇ, ਆਪਾਂ ਆਪਾਂ ਹੋਰ ਤੋਂ ਜਾਵਾਂਗੇ, ਮਹਿੰਦਰ ਬਾਣੇ ਲਾ ਕੇ ਦਊ ਕੱਲ ਨੂੰ ਦੋ ਲੀਟਰ ਵਾਲਾ ਲਿਆ ਕੇ ਦਊ ਪੱਕਾ।
ਠੀਕ ਆ, ਹਾਂ ਹਾਂ, ਵਧੀਆ ਲਿਆ ਦੀ। ਠੀਕ ਆ। ਹਾਂ, ਇਹਨਾਂ ਦਾ ਆਹ ਦੇਖ ਲੈ, ਨਿੱਕੀ ਜਿਹੀ ਫੜਾਤੀ ਤੇ ਰਿਸ਼ਤਾ ਤੇਰਾ ਪੱਕਾ, ਕੱਲ ਨੂੰ ਜਾਂਦੇ ਆ, ਤੇਰੀ ਕਹਾਣੀ ਸਿਰੇ ਲਾ ਕੇ ਹਟਾਂਗੇ।
ਹੋਰ ਹਾਂ ਉਸ ਪੱਕਾ ਲਾਈ ਸ਼ੇਰੇ ਕਹਾਣੀ, ਕੱਚਾ ਕੰਮ ਨਾ ਕਰਦੀ ਤੂੰ।
ਹਾਂ ਹਾਂ ਪੱਕਾ। ਮੈਂ ਕਹਿੰਦਾ ਕੱਚਾ ਕਿਵੇਂ ਹੋ ਜੂ?
ਦੇਖ ਚਾਚਾ ਮਿੰਤਾਂ ਦੀ ਆ ਹੈਂ, ਕੱਚਾ ਕੰਮ ਨਾ ਦੇਖ ਲੈ, ਮੈਂ ਮਿੰਤਾਂ ਦੀ ਕਿਤੇ ਕਰ ਦਾਂਗਾ।
ਮੈਂ ਕਹਿੰਦਾ ਪੱਕਾ ਹੁੰਦਾ ਹੀ ਨਹੀਂ ਕੱਚਾ, ਕੱਚਾ ਨਹੀਂ ਹੁੰਦਾ ਕੰਮ, ਪੱਕਿਆ ਪਿਆ ਜਮਾ। ਗੇੜਾ ਗੂੜਾ ਮਾਰਦਾ ਰਹੀ ਤੂੰ।
ਗੇਰਾ ਮਾੜੂ ਪੱਕਾ ਫਿਰ। ਚਾਚਾ ਚੱਲਿਆ ਮੈਂ।
ਚੱਲ ਠੀਕ ਆ ਬਈ, ਚੰਗਾ।
ਯਾਰ ਮੈਂ ਤੇਲੂ ਰਾਮ ਨੇ ਕੰਮ ਖਰਾਬ ਕਰਤਾ। ਸਾਰੀ ਚੀਜ਼ ਹੈਗੀ ਸੀ ਪਚਾਨਵੇਂ ਨੱਬੇ ਰੁਪਏ ਦੀ, ਮੈਂ ਮੇਰਾ ਪੰਜ ਸੌ ਰੁਪਏ ਲਵਾ ਤੇਲੂ ਰਾਮ ਨੇ ਲੈ ਕੇ ਚਾਚੇ ਨੂੰ ਬੋਤਲ ਪਿਉਣੀ ਪੈ ਗਈ ਅੱਜ। ਬੱਗਾ ਹੀ ਪੈ ਗਿਆ ਤੇਲੂ ਰਾਮ ਕੋਈ ਲੜਨਾ ਕਰੇ, ਤੇਲੂ ਰਾਮ ਲਾਂਭਾ ਲੈ ਕੇ ਆ ਜੇ ਘਰੇ ਘਰੇ ਵੀ ਕਰੇ ਕਰੇ ਵੀ ਤੁਹਾਡਾ ਮੁੰਡਾ ਉਹ ਆਇਆ ਕਹਿੰਦਾ ਬੱਗੇ ਨੂੰ ਵੀ ਸਾਰੀ ਗੱਲ ਦੱਸਤੀ ਉਹਨੂੰ। ਦੇਖਦਾ ਚਾ ਦੇਖਦਾ ਕੀ ਬਣਦਾ ਗਾ। ਹਾਏ ਰੱਬਾ ਕਰ ਹਿੱਲਾ ਕਿ ਮੇਰਾ ਰਿਸ਼ਤਾ ਸਿਰੇ ਚਾੜ ਦੇ, ਵਿਆਹ ਹੋ ਜੇ ਮੇਰਾ। ਜਿੰਨੀਆਂ ਬੋਤਲਾਂ ਲੱਗੇ ਉਨੀ ਹੀ ਪਿਆਉ ਚਾਚੇ ਨੂੰ, ਕਿਹਾ ਚਾਚਾ ਰਿਸ਼ਤੇ ਦੀ ਗੱਲ ਪੂਰ ਚਾੜ ਦੇ। ਦੇਖਦਾ ਕੀ ਬਣਦਾ ਗਾ ਅੱਗੇ। ਤੇਰੇ ਬੁੜੇ ਕੋਲ ਨਾ ਬਾਜੇ, ਬੁੜਾ ਦਾ ਗਾਲਾਂ ਦਊਗਾ ਜੇ ਮਾਂ ਦਾ ਸਾਜੂਗਾ। ਚੱਲ ਦੇਖਦਾ ਗਰੀਬਾਂ ਦੀ ਸੁਣਦਾ ਰੱਬ ਕੇ ਨਾ ਸੁਣਦਾ। ਹੇ ਰੱਬਾ ਪੂਰੀ ਇੱਛਾ ਕਰ ਦੇ, ਜੋ ਕੁਛ ਕਹੇਗਾ ਉਹੀ ਪੂਰੀ ਕਰ ਦੂੰਗਾ। ਜੈ ਬਾਬੇ ਦੀ।
ਆ ਤਾਂ ਬੱਗੇ ਨੇ ਬਹੁਤ ਵਧੀਆ ਕੰਮ ਕਰਤਾ, ਵਧੀਆ ਚੇਪੀ ਲਵਾਤੀ ਕੇਲੇ ਕੇ ਦੀ।
ਇੱਥੇ ਤੱਕ ਕਿ ਕਿਤੇ ਠੰਡੇ ਪਾਣੀ ਨਾਲ ਨਹੀਂ ਦੀ ਮਿਲੀ, ਹੁਣ ਕੂਕ ਨਾਲ ਚੱਲਦੀ ਆ। ਪੰਜ ਸੱਤ ਦਿਨ ਇਹਦੇ ਚੇਪੀ ਲਾਈ ਰੱਖਾਂਗੇ, ਉਦੋਂ ਬਾਅਦ ਇਹਨੇ ਵੋਟਾਂ ਬੂਟਾਂ ਹੀ ਚੱਲ ਪੂ। ਚੱਲ ਆਦਾ ਬੱਗੇ ਨੇ ਚੱਠੀ ਤਾਰਤੀ, ਮੈਂ ਵੀ ਪੁਰਾਣਾ ਵੇ ਦਾਂਗਾ, ਹੁਣ ਲਾਹਾਂਗੇ ਦਸ ਡੰਡਾਂਗਾ।
ਨੋਟ ਕਰ ਲਿਆ ਕਰ, ਜਿਹੜੀ ਚੀਜ਼ ਮੁੱਕ ਗਈ ਉਹ ਲਿਖ ਲਿਆ ਕਰ ਉੱਤੇ, ਜਦੋਂ ਸਰੋਂ ਪਰ ਇਕੱਠਾ ਮਾਲ ਆ ਜਾਊਗਾ ਨਾ ਸਾਰਾ
ਹਾਂ, ਠੀਕ।
ਠੀਕ।
ਪਰ।
ਹੋਰ ਜੀ ਸੇਠ ਜੀ, ਹੋਰ ਠੀਕ ਹੋ?
ਹੋਰ ਬੱਗੇ ਕੀ ਹਾਲ ਆ? ਵਧੀਆ ਵਧੀਆ, ਤੂੰ ਸੁਣਾ? ਹੋਰ ਬਹਿ ਜਾ ਬਹਿ ਜਾ, ਤੇਰੀ ਆਪਦੀ ਦੁਕਾਨ ਹੈਗੀ ਹੈ।
ਬਾਈ ਜੀ ਫਿਰ ਲੈ ਆਪਦੀ ਕਾਹਨੂੰ ਤੂੰ ਸੇਠ ਯਾਰ, ਬੰਦੇ ਤਿੰਨ ਚਾਰ ਨੇ ਕਹਤਾ ਤੂੰ ਯਾਰ ਸਾਡੇ ਗਾ ਕਹਿੰਦਾ ਭਾਨੀ ਭੂਨੀ ਬਾਲੀ ਮਾਰਨ ਲੱਗ ਗਿਆ। ਅਸੀਂ ਕੀ ਮਾੜਾ ਕਰਤਾ ਤੇਰਾ ਯਾਰ?
ਮੈਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਹੈਗੀ ਬੱਗੇ।
ਉਹ ਯਾਰ ਤੇਰੇ ਪੈਸੇ ਦੇ ਜਾਂਗੇ, ਕੀ ਤਪਦੇ ਆ ਅਸੀਂ।
ਨਾ ਨਾ, ਮੈਂ ਕਦੋਂ ਆਖਿਆ ਕਿਸੇ ਨੂੰ?
ਆ ਇੱਕ ਅਸੀਂ ਕੈਲੇ ਕਾ ਮੁੰਡਾ ਭੇਜਿਆ ਸੀ ਤੇਰੇ ਲਵੇ ਅੱਜ।
ਉਹ ਕੇਲੇ ਕਹਤਾ ਮੈਂ ਉਹ ਆਖਿਆ ਸੀਗਾ ਬੱਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ ਸੋਚ।
ਓਏ ਨਹੀਂ ਨਹੀਂ, ਮੈਂ ਤਾਂ ਹਜੇ ਪਿਰਤੇ ਨੂੰ ਵੀ ਕਿਹਾ ਸੀ, ਪਿਰਤਾ ਕਹਿੰਦਾ ਮੈਂ ਆਪਾਂ ਚੱਲਦੇ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ
ਨਾ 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 ਨਾ, ਤੁਹਾਡੇ ਨਾਲ ਘਰ ਬਣਿਆ ਹੋਇਆ ਹੈ, ਕਿਉਂ ਬੋਲੀਆਂ ਗੱਲਾਂ ਕਰਦਾ ਹੁੰਦਾ?
ਓਏ ਅਰੇ
ਉਹ ਤਾਂ ਮੈਨੂੰ ਕਹਿੰਦਾ, ਮੈਨੂੰ ਤਾਂ ਐਂ ਕਈ ਵਾਰੀ ਜਵਾਕ ਜੇ ਨਾ ਗੱਪ ਮਾਰ ਦਿੰਦੇ ਨੇਗੇ।
ਓਏ ਨਹੀਂ ਨਹੀਂ ਸੇਠ, ਤੈਨੂੰ ਪਤਾ ਨਹੀਂ, ਉਹ ਤਾਂ ਚਾਚੇ ਨੇ ਉਹਨੂੰ ਰਿਸ਼ਤੇ ਬਾਰੇ ਗੱਲ ਛੇੜੀ ਸੀ ਉਹਨੂੰ ਕੈਲੇ ਕੇ ਮੁੰਡੇ ਨੂੰ।
ਅੱਛਾ, ਹਾਂ ਹਾਂ,
ਮੈਨੂੰ ਪਤਾ ਚਾਚੇ ਦਾ ਪੀਣ ਖਾਣ ਬਣ ਜੂ ਚਾਰ ਦਿਨ, ਤੂੰ ਕਿਉਂ ਭਾਨੀਆਂ ਮਾਰਦਾ ਹੁੰਨਾ?
ਉਹ ਕੋਈ ਨਾ ਬੱਗੇ, ਮੈਂ ਤਾਂ ਊਂ ਭੁਲੇਖੇ ਨਾਲ ਮੂੰਹ ਚੋਂ ਕੁਛ ਨਿਕਲ ਨੁਕਲ ਗਿਆ, ਇਹੋ ਜੀ ਗੱਲ ਤਾਂ ਹੈ ਨਹੀਂ ਗੀ। ਦੇਖ ਤੁਹਾਡੇ ਨਾਲ ਤਾਂ ਘਰ ਬਣਿਆ ਹੋਇਆ, ਪੁਰਾਣੀ ਦੁਕਾਨਦਾਰੀ ਆਪਣੀ ਹੈ।
ਓਏ ਐ ਨਾ, ਹਲੇ ਤਾਂ ਚਾਚੇ ਨੇ ਆਉਣਾ ਸੀ, ਗਿੰਦਰ ਨੂੰ ਮੈਂ ਟਕਿਆ ਕੇ ਆਇਆ, ਮੈਂ ਕਿਹਾ ਤੂੰ ਲਾ ਪੇ ਸੀਗਾ ਸੇਠ ਨੂੰ ਮੈਂ ਕਹਿ ਕੇ ਆਉਣਾ।
ਅੱਛਾ,
ਹਲੇ ਤਾਂ ਚਾਚੇ ਨੂੰ ਪੂਰੀ ਗੱਲ ਦੱਸੀ ਨਹੀਂ, ਫਿਰ ਜੇ ਦੱਸਦੀ ਉਹ ਆ ਕੇ ਇੱਥੇ ਤੇਰੇ ਨਾਲ ਲੜ ਪੈਂਦਾ।
ਗਿੰਦਰ ਨੂੰ ਨਾ ਨਾ, ਕੋਈ ਨਾ ਕੋਈ ਨਾ, ਗਾਹਾਂ ਨੂੰ ਮੈਂ ਗੌਰ ਰੱਖੂੰਗਾ ਚੰਗਾ, ਜਿਹੜੀ ਗਲਤੀ ਹੋਣੀ ਤੀ ਹੋਗੀ, ਕੋਈ ਗੱਲ ਨਹੀਂ ਭਾਈ, ਮੈਨੂੰ ਨਹੀਂ ਪਤਾ ਹੈਗਾ ਤੀਗਾ।
ਹੋਰ ਹੋਣਾ ਐ ਨਾ ਕਰੀ। ਹੋਰ ਚੱਲ ਆਵਾਂਗੇ ਤੇਰੇ ਕੋਲ ਸੇਠ, ਮਾਰਾਂਗੇ ਗੇੜਾ।
ਹਾਂ ਨਾ, ਕੋਈ ਨਾ ਕੋਈ ਨਾ। ਹੋਰ ਹੋਰ ਕੋਈ ਠੰਡਾ ਦਿੱਤਾ?
ਬਸ ਬਸ ਅਸੀਂ ਉਹ ਆਹੋ ਚਾਚਾ ਚਾਚਾ ਕਹਿੰਦਾ ਤੀ ਖੇਤ ਮਾਰ ਲਈ ਗੇੜਾ, ਉਹ ਕੈਲੇ ਦਾ ਸਮਾਨ ਧਰ ਗਿਆ ਵਾਧੂ, ਆ ਜੀ ਤੂੰ ਉੱਥੇ ਖੇਤ।
ਕੋਈ ਕੋਈ ਨਾ ਕੋਈ ਨਾ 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 ਨਾ, ਮੈਂ ਨਹੀਂ ਆਉਂਦਾ ਹੈਗਾ ਭਾਈ।
ਉਹ ਆ ਜੀ ਆ ਜੀ।
ਗੱਲ ਸੁਣ ਮੇਰੀ, ਤੁਸੀਂ ਤਾਂ ਜੱਟ ਭਾਈ ਪੀਨੇ ਬਾਟੀਆਂ ਨਾਲ, ਅਸੀਂ ਨਹੀਂ ਹੋ ਜੀ ਪੀਣ ਵਾਲੇ ਹੈਗੇ, ਤੈਨੂੰ ਮੈਂ ਦੱਸਾਂ ਗੱਲ।
ਉਹ ਉਹ ਨਹੀਂ ਸੇਠ ਕੋਈ ਨਾ, ਉਹ ਚਾਚਾ ਮਾਨ ਤਾਨ ਵਧੀਆ ਕਰੂ, ਮਾੜਾ ਨਹੀਂ ਬੰਦਾ ਉਹ, ਉਹ ਦੇਸੀ ਐ।
ਦੇਸੀ ਬਣਾਈ ਹੈਗੀ? ਚੱਲ ਕੋਈ ਨਾ, ਫਿਰ ਮੈਂ ਗੇੜਾ ਮਾ ਮੈਂ ਗੇੜਾ ਮਾਰ ਲੂੰਗਾ ਚੰਗਾ, ਕੋਈ ਗੱਲ ਨਹੀਂ।
ਆ ਜੀ
ਹਾਂ ਕੋਈ ਨਾ, ਪੈਸਿਆਂ ਨੂੰ ਨਹੀਂ ਮੈਂ ਟੋਕਿਆ ਹੈਗਾ, ਕੋਈ ਗੱਲ ਨਹੀਂ, ਆ ਜਾਣਗੇ ਪੈਸੇ।
ਆ ਜੀ ਆ ਜੀ ਆ ਜੀ। ਨਾ ਨਾ ਕੋਈ ਨਾ, ਦੇ ਕੇ ਜਾਵਾਂਗੇ, ਚਾਚੇ ਨੂੰ ਕਿਹਾ ਹੈਗਾ।
ਹਾਂ ਹਾਂ, ਨਹੀਂ ਸੌਦਾ ਨੀ ਲੈ ਕੇ ਹੁਣ ਖਾਚਰ ਹੋ ਗਿਆ।
ਆਵਾਂਗੇ ਤੇਰੇ ਕੋਲ, ਲੈ ਕੇ ਇੱਥੋਂ ਹੀ ਲੈ ਕੇ ਜਾਵਾਂਗੇ, ਹੋਰ ਕਿੱਥੋਂ ਲੈ ਜਾਵਾਂਗੇ ਅਸੀਂ।
ਚੱਲ ਕੋਈ ਨਾ ਕੋਈ ਨਾ, ਹੋ ਗਿਆ ਹਿਸਾਬ ਕਿਤਾਬ ਹੋ ਗਿਆ ਆੜਤੀ ਨਾਲ ਨਾ, ਬਸ ਠੀਕ ਹੈ ਫਿਰ।
ਚੱਲ ਚੰਗਾ ਫਿਰ। ਹਾਂ ਹਾਂ ਹਾਂ, ਆ ਕੇ ਜਾਵਾਂਗੇ। ਚੰਗਾ ਫਿਰ, ਚੰਗਾ ਫਿਰ।
ਹਾਂ ਚੰਗਾ ਚੰਗਾ ਚੰਗਾ। ਆਹ ਦੇਖ ਲੈ ਲੈ ਸਿਰੇ ਦੇ ਮਲੰਗ ਬੰਦੇ, ਦੇਖ ਲੈ ਕਿਵੇਂ ਰੋਹ ਮਾਰਦੇ।
ਹੂੰ।
ਇਹ ਦੁਕਾਨਦਾਰੀ ਵਾਲੇ ਛਾਪ ਨਾਲ ਚੱਲਣਾ ਪੈਂਦਾ, ਜੇ ਮੈਂ ਮਲੰਗ ਬੰਦਾ ਵੀ ਰੋਹ ਮਾਰ ਜਾਂਦਾ ਹੈ।
ਹੋਰ ਕੀ ਨਾ।
ਹੁਣ ਦੇਖ ਲੈ, ਹੁਣ ਤਾਂ ਇਹ ਇਹਨਾਂ ਨੂੰ ਰਗੜੀ ਜਾਂਦੇ ਨੇਗੇ, ਫਿਰ ਇੰਨੇ ਚੱਲ ਪੈਣਗੀਆਂ ਵੋਟਾਂ, ਫਿਰ ਵੋਟਾਂ 'ਚ ਦੁੱਕੀ ਲੱਗ ਜੂਗੀ ਇਹਨਾਂ ਦੀ।
ਹੂੰ। ਹਾਂ।
ਇਹਨਾਂ ਦੇ ਲੋਕਾਂ ਕੋਲੇ ਹੋਰ ਕੀ ਹੈਗਾ?
ਹੋਰ।
ਆਪਾਂ ਵਿਗੜ ਵੀ ਨਹੀਂ ਸਕਦੇ ਕਿਸੇ ਨਾਲ, ਜੇ ਹੁਣ ਵਿਗੜਾਂਗੇ ਆ ਰਕਮ ਖੁਰਜੂਗੀ, ਦੁਕਾਨਦਾਰੀ ਆ ਹੈ, ਐ ਨਹੀਂ ਪਤਾ ਅਗਲਾ ਕੀ ਮਾਰੇ, ਇਹਨਾਂ ਦੀ ਕੀ ਤਵਾਰੀ ਹੁੰਦੀ ਹੈਗੀ।
ਹਾਂ। ਹੋਰ। ਹਾਂ।
ਠੀਕ ਹੈ, ਹਿਸਾਬ ਨਾਲ ਚੱਲਣਾ ਪੈਂਦਾ, ਤੈਨੂੰ ਤੈਨੂੰ ਕਹਿਣਾ ਛਿੱਖ ਲਾ ਛਿੱਖ ਲਾ।
ਹਾਂ, ਠੀਕ ਆ।
ਆਹੋ, ਬੰਦਾ ਪਰਖ ਕੇ ਫੇਰ ਸੌਦਾ ਦਿਆ ਕਰੋ। ਜੇ ਕੋਈ ਚੀਜ਼ ਬੱਦੀ ਮੰਗੇ ਅਗਲੇ ਨੂੰ ਕਹਿ ਕਰ ਵੀ ਹੈ ਨਹੀਂ ਭਾਈ, ਮੁੱਕ ਗਈ।
ਠੀਕ ਆ।
ਠੀਕ ਆ, ਜਿਵੇਂ ਨੂਨ ਦੀ ਥੈਲੀ ਹੋਈ ਉਹ ਦੇਤੀ, ਕਿਉਂ ਪਿਛਲੀ ਰਕਮ ਮਰ ਜੂਗੀ ਨਹੀਂ ਜੀ ਜੇ ਆਪਾਂ ਜਵਾਬ ਦੇਵਾਂਗੇ।
ਹਾਂ। ਹਾਂ।
ਜੇ ਹੁਣ ਅਗਲਾ ਆਖੇ ਗੁੜ ਦੇ ਦੇ, ਖੰਡ ਦੇ ਦੇ, ਫਲਾਨਾ ਦੇ ਦੇ, ਕਿਤੇ ਭਾਈ ਹੈ ਨਹੀਂਗਾ। ਠੀਕ ਆ, ਉਹ ਗੱਟਾ ਢੱਕ ਲੈ ਨਾਲੇ ਕੀੜੀਆਂ ਉਹ ਫਿਰਦੀਆਂ, ਦੇਖ ਲੈ ਖੰਡ ਡੋਲੀ ਜਾਨਾਗਾ।
ਠੀਕ ਆ।
ਆਹੋ, ਉਹ ਕਹਾ ਬਦਾਮਾਂ ਦਾ ਡੱਬਾ ਨਾ ਹਲਿਆ ਦੀ, ਮਹਿੰਗੇ ਬਾਰੇ ਬਦਾਮ ਹੋਏ ਪਏ ਨੇ।
ਠੀਕ ਆ। ਚੰਗਾ।
ਪਾਰੇ ਨਾ ਕੱਪੜੇ ਲੀਰ ਲੂਰ ਮਾਰਦਿਆ ਕਰ ਸਾਰਾ ਦਿਨ ਕਰਾ ਲਾ ਸੀ ਇੰਨੀ ਰਕਮ ਕੜਾ ਨੂੰ ਪੈਸਾ ਤਾਂ ਨਹੀਂ ਛੱਡਦਾ ਮੈਂ।
ਉਹ ਚਾਚਾ, ਉਹ ਚਾਚਾ, ਉਹ ਕਿਵੇਂ ਇਹ ਕਿਵੇਂ ਟੇਢਾ ਜਿਹਾ ਹੋਇਆ ਖੜਾ?
ਹੂੰ।
ਉਹ ਤੂੰ ਕਿਆ ਤਾਰਾਂ ਹੀ ਲਵੇ, ਕਿਵੇਂ ਟੇਢਾ ਜਿਹਾ ਹੋਇਆ ਖੜਾ? ਓਏ ਆ ਜਾ ਉਰਾਂ ਆ ਜਾ।
ਨਹੀਂ
ਉਹ ਪਾਇਆ ਮੈਂ ਤੇਰੇ ਪਿੱਛੇ ਤੇਲੂ ਰਾਮ ਨਾਲ ਲੜਦਾ ਫਿਰਦਾ, ਤੂੰ ਜੇ ਦਾਰੂ ਬਗਾਨੀ ਦੀ ਢਿੱਡ ਦਾ ਤੇਰਾ ਆਪਦਾ ਤੇ ਉਰੇ ਬੈਠ, ਤੇ ਕਰੰਟ ਨਾ ਲੱਗ ਜਾਏਗਾ।
ਨਹੀਂ,
ਲੈ ਤੂੰ ਇੱਥੇ ਬੈਠ ਤੇ ਮੈਂ ਤੇਰੇ ਪਿੱਛੇ ਤੇਲੂ ਰਾਮ ਨਾਲ ਲੜਦਾ ਫਿਰਦਾ, ਤੂੰ ਆ ਫੱਟੇ ਚੱਕਦੇ ਆ।
ਚੱਕ ਲਿਆਂਗੇ ਫੱਟੇ ਸਾਕ ਵਾਲੇ, ਕੈਲੇ ਨੂੰ ਕਰਾ ਦਿਆਂਗੇ ਸਾਕ ਤੜਕੇ।
ਉਹ ਤੂੰ ਤਾਂ ਆਪ ਹੀ ਟੇਢਾ ਹੋਇਆ ਫਿਰਦਾ। ਪੈ ਜਾ ਪੈ ਜਾ, ਚੱਲ ਤੜਕੇ ਕਰਦੇ ਆ ਗੱਲ, ਤੜਕੇ ਆਉਣਾ।
ਠੀਕ ਹੈ ਨਾ? ਕਰਾਵਾਂਗੇ ਸਾਕ ਪੱਕਾ, ਕਰਾ ਕੇ ਹਟਾਂਗੇ ਇਹਨੂੰ।
ਉਹ ਮੈਂ ਤਾਂ ਤੇਰੇ ਪਿੱਛੇ ਕੈਲੇ ਕੇ ਉਹਦਾ ਆਪਣਾ ਤੇਲੂ ਰਾਮ ਨਾਲ ਲੜਦਾ ਫਿਰਦਾ, ਤੂੰ ਤਾਂ ਆਹ ਪੀ ਕੇ ਦਾਰੂ ਆਪ ਹੀ ਟੇਢਾ ਹੋ ਗਿਆ।
ਨਾ ਕਰਾ ਦਿਆਂਗੇ ਸਾਕ ਇਹਨੂੰ।
ਇਹ ਕਰਾਊ ਸਾਗ ਇਹਦਾ ਭੈਣ ਦਾ ਆਪ ਹੀ ਯਾਰ ਬੰਦਾ ਲਾਲਚੀ ਵਾਲਾ ਯਾਰ। ਗੱਲ ਤਾਂ ਸਹੀ ਆ ਤੇਲੂ ਰਾਮ ਦੀ, ਐਂ ਪੀ ਕੇ ਦਾਰੂ ਆਪ ਹੀ ਟੇਢਾ ਹੋ ਗਿਆ, ਕਿਹੜਾ ਪਿਊ ਮੈਨੂੰ ਕੋਕ।
ਨਾ ਨਾ, ਸਾਕ ਪੱਕਾ
ਮੈਂ ਤਾਂ ਤੇਲੂ ਰਾਮ ਕੋਲੇ ਵੀ ਨਹੀਂ ਪੀ ਕੇ ਆਇਆ, ਮੇਰਾ ਤਾਂ ਮੈਨੂੰ ਲੱਗਦਾ ਕੋਕ ਕਿਹੜਾ ਇੱਥੇ ਹੋਊ, ਇਹਦਾ ਆਪਦੇ ਵਾਲੀ ਸੈਂਖੀ ਵੀ ਸਾਰੀ ਪੀ ਗਿਆ।
ਪੱਕਾ।
ਚੱਲ ਚੰਗਾ ਫਿਰ ਤੜਕੇ ਮਿਲਦੇ ਆ, ਤੜਕੇ ਆਉਣਾ ਮੈਂ, ਲੋਟ ਰਿਹਾ ਕਰ, ਹਿਸਾਬ ਨਾਲ ਪੀਆ ਕਰ, ਬੰਦਾ ਚੰਗਾ ਹੈ ਉਹ, ਤੇਰਾ ਪੰਜ ਚਾਰ ਦਿਨ ਹੀਲਾ ਕਰ ਸਾਰ ਦੂ ਦਾਰੂ ਪਿਆਲੇ ਦਾ।
ਚੰਗਾ, ਤੜਕੇ ਸਹੀ। ਠੀਕ ਆ, ਠੀਕ ਆ, ਠੀਕ ਆ।
ਉਹ ਤੂੰ ਉਹਦਾ ਨਾਲੇ ਉਹ ਤੋਂ ਕੋਕੂ ਕੋ ਜੇ ਉਹਨੇ ਦੇਖ ਲਿਆ ਵੀ ਆਹ ਪਿਆ ਕੇ ਡੱਕਿਆ, ਉਹਦਾ ਤੇਲੂ ਰਾਮ ਦੀਆਂ ਗੱਲਾਂ ਚ ਆਜੂ।
ਬਸ ਫਿਰ ਆਪਾਂ ਉਹ ਵੀ ਕਰਾ ਕੇ ਹਟਾਂ।
ਚੱਲ ਚੰਗਾ ਫਿਰ ਮੈਂ।